ਸਾਲ ਪੰਜਾਬ ਦਾ ਨੰਬਰ 1 ਦੰਗਲ।
ਜਿੱਥੇ ਫੋਰ ਟਰੈਕਟਰ ਇਹਨਾਂ ਵੀਰਾਂ ਵੱਲੋਂ ਦਿੱਤਾ ਜਾਣਾ ਹੈ, ਉੱਥੇ 41,000 ਦੀ ਜਿਹੜੀ 2 ਨੰਬਰ ਦੀ ਕੁਸ਼ਤੀ ਅਗਲੀ ਹੋਣੀ ਹੈ। 2 ਜਾਂ 3 ਤੇ ਸਮਾਂ ਦੱਸੂ, ਕਿਉਂਕਿ 41,000 ਦਾ ਪਟਕਾ ਮੇਰੇ ਕੋਲ ਪਹੁੰਚ ਗਿਆ। ਮੰਗਾ ਯੂਕੇ ਪੈਰਥੀ ਵੀਰੀ ਦੇ ਪਰਿਵਾਰ ਵੱਲੋਂ ਅਗਲੇ ਸਾਲ 41,000 ਦਾ ਪਟਕੇ, ਹਲੇ ਦੋ ਹੀ ਆਏ ਆ ਬਈ।
ਬਾਈ ਬੰਟੀ ਉਦੋਵਾਲ ਤੇ ਜੱਜ, ਇਹ ਵੀ ਖਾੜੇ ਦੇ ਵਿੱਚ ਆ ਜਾਓ। ਅਕਲਪੁਰ, ਇਹ ਵੀ ਖਾੜੇ ਦੇ ਵਿੱਚ ਆ ਜਾਓ ਪਰਲੀ ਕੁਸ਼ਤੀ ਤੇ। ਲੰਬਰ ਜੀ, ਸਮਾਂ ਲਾ ਦਿਓ, ਲੰਮਾ ਸਮਾਂ ਹੋ ਗਿਆ ਇਸ ਕੁਸ਼ਤੀ ਤੇ। ਕਰਾਈ ਚਲੋ ਮੇਰੇ ਵੀ, ਸਮਾਂ ਲਾ ਕੇ ਪੁਆਇੰਟ ਤੇ ਕਰਾਓ, ਨਹੀਂ ਪੁਆਇੰਟ ਬਣਦਾ ਟਾਸ ਪਾਓ। ਆਪਾਂ ਖੁੱਲਾ ਸਮਾਂ ਨਾ ਵੱਡੀਆਂ ਕੁਸ਼ਤੀਆਂ ਤੇ ਦਈਏ।
ਲਓ ਜੀ, ਪਰਲੇ ਪਾਸੇ 4 ਨੰਬਰ ਦੀ ਕੁਸ਼ਤੀ ਸਟਾਰਟ ਹੋਣ ਲੱਗੀ ਹੈ ਜੀ 31,000 ਦੀ।
ਕਮੇਟੀ
Sunny Ramewal, ਹੱਥ ਖੜੇ ਕਰੋ ਬਈ।
ਸੋ ਬਹੁਤ
Sunny Ramewal, ਵਾਹ ਬਈ ਵਾਹ। ਪਰਲੇ ਪਾਸੇ 4 ਨੰਬਰ ਦੀ ਕੁਸ਼ਤੀ, ਸੰਦੀਪ ਪਹਿਲਵਾਨ ਪਰਲੇ ਪਾਸੇ।
ਬਹੁਤ ਬਹੁਤ ਧੰਨਵਾਦ ਕਰਦੇ ਸਰਦਾਰ ਗਿਆਨ ਸਿੰਘ ਜੀ। ਹਾਂ, ਕਰਾਓ, ਪੁਆਇੰਟ ਤੇ ਕਰਾਓ ਜੀ। ਇਹ ਪੁਆਇੰਟ ਤੇ ਕੁਸ਼ਤੀ ਕਰਾਓ, ਦੀਪਕ ਕਾਕਰਨ ਵਾਲੀ ਕੁਸ਼ਤੀ ਪੁਆਇੰਟ ਤੇ ਕਰਾ ਦਿਓ ਜੀ।
ਇੱਕ ਮਿੰਟ ਰੁਕੋ ਸਨੀ, ਲੈਂਬਰ ਭਾਜੀ ਨੂੰ ਵਿਹਲਾ ਹੋਣ ਦਿਓ।
ਲੰਗੋਟਾ ਨਹੀਂ ਫੜਿਆ ਜਾਏਗਾ ਮੇਰੇ ਵੀਰ। 3 ਮਿੰਟ ਦਾ ਸਮਾਂ, ਪੁਆਇੰਟ ਬਣਾਉਣਾ ਪੈਣਾ 3 ਮਿੰਟ 'ਚ। ਨਹੀਂ ਪੁਆਇੰਟ ਬਣਾਓਗੇ, ਟਾਸ ਪਾ ਕੇ ਫਿਰ। ਹਾਂ, ਰੂਲ ਸਾਰੇ ਹੀ ਵਰਤ ਲਿਓ, ਬਾਸ ਸਾਰੇ ਰੂਲ ਵਰਤ ਲਿਓ ਖਾੜੇ ਦੇ ਅੰਦਰ ਅੰਦਰ। ਸਰਦਾਰ ਗਿਆਨ ਸਿੰਘ ਜੀ USA, ਸੁਪੁੱਤਰ ਸਵਰਗੀ ਨਿਰੰਜਨ ਸਿੰਘ ਜੀ ਦਿਆਲ ਅਤੇ ਮਾਤਾ ਪ੍ਰਕਾਸ਼ ਕੌਰ, ਜਿਨ੍ਹਾਂ ਦੀ ਯਾਦ ਵਿੱਚ ਅੱਜ 2 ਨੰਬਰ ਦੀ ਝੰਡੀ ਦਾ 51,000 ਦਾ ਵੱਡਾ ਮਾਨ ਸਨਮਾਨ ਇਸ ਪਰਿਵਾਰ ਵੱਲੋਂ ਦਿੱਤਾ ਜਾ ਰਿਹਾ ਹੈ। ਅਸੀਂ ਸਰਦਾਰ ਗਿਆਨ ਸਿੰਘ ਜੀ ਪਹਿਲਵਾਨ USA, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਸ ਪਰਿਵਾਰ ਦਾ। ਬਾਈ ਬੰਟੀ ਵਾਲੀ ਕੁਸ਼ਤੀ।
ਉੱਥੇ ਧੰਨਵਾਦ ਕਰਦੇ ਹਾਂ ਜੀ ਮਾਨਯੋਗ ਸਾਡੇ ਸ਼੍ਰੀ ਜਗਦੀਸ਼ ਸ਼ੇਰਪੁਰੀ, ਸਾਬਕਾ ਚੇਅਰਮੈਨ ਬਲਾਕ ਸੰਮਤੀ ਨੂਰ ਮਹਿਲ ਤੇ ਮੌਜੂਦਾ ਬਲਾਕ ਸੰਮਤੀ ਮੈਂਬਰ, ਉਹ ਵੀ ਉਚੇਚੇ ਤੌਰ ਤੇ ਪੁੱਜੇ ਨੇ। ਸ਼੍ਰੀ ਹੰਸਰਾਜ ਜੀ ਸਿੱਧੂ ਸਾਹਿਬ, ਉਹ ਵੀ ਉਹਨਾਂ ਦੇ ਨਾਲ ਤਸ਼ਰੀਫ ਰੱਖਦੇ ਆ। ਸੁੱਖਾ ਬਰਸ਼ ਜੀ, ਵਾਹ ਬਈ ਵਾਹ, ਵਾਹ ਬਈ ਵਾਹ, ਵਾਹ ਬਈ ਵਾਹ।
ਹਾਂ, ਐਦਾਂ ਸ਼ੇਰਪੁਰੀ ਜੀ, ਨੋਨੀ ਪੰਡਤ ਤੇ ਰਿੱਕੀ ਪੰਡਤ USA ਵਾਲੇ ਕਹਿੰਦੇ ਕੱਲਾ ਟਰੈਕਟਰ ਨਹੀਂ ਦਿਆਂਗੇ, ਅਗਲੇ ਸਾਲ ਸਾਰੀ ਸੰਗਤ ਨੂੰ ਲੰਗਰ ਵੀ ਛਕਾਵਾਂਗੇ।
ਹੋ ਗਿਆ ਫੈਸਲਾ ਜੀ।
ਇੱਕ ਵਾਰੀ ਤਾੜੀਆਂ ਮਾਰਦੇ ਜ਼ੋਰਦਾਰ ਇਸ ਪਰਿਵਾਰ ਦੇ ਨਾਲ।
ਵਾਹ ਜੀ ਵਾਹ, ਵਾਹ ਜੀ, ਬੱਲੇ ਬੱਲੇ ਹੋ।
ਅਗਲੇ ਸਾਲ ਕਹਿੰਦੇ ਸਾਰੀ ਲੰਗਰ ਦੀ ਸੇਵਾ, ਉਹ ਵੀ ਸਾਡੇ ਨੋਨੀ ਪੰਡਤ ਰਿੱਕੀ ਪੰਡਤ USA ਵਾਲੇ ਵੀਰਾਂ ਵੱਲੋਂ। ਜਿੱਥੇ ਟਰੈਕਟਰ ਝੰਡੀ ਤੇ ਦਿੱਤਾ ਜਾਏਗਾ, ਉੱਥੇ ਸੰਗਤਾਂ ਲਈ ਫੇਰ ਕਹਿੰਦੇ ਮਟਰ ਪਨੀਰ ਗੁਰੂ ਦਾ ਲੰਗਰ ਵੀ ਛਕਾਇਆ ਜਾਏਗਾ।
ਬਿਲਕੁਲ, ਇਸ ਵਾਰ ਵੀ ਲੰਗਰ ਦੀ ਸੇਵਾ ਸਵਰਗੀ ਸ਼੍ਰੀ ਦੀਪਕ ਪੰਡਤ ਜੀ, ਨੋਨੀ ਪੰਡਤ ਜੀ ਦਾ ਪਰਿਵਾਰ, ਸੋ ਇਸ ਵਾਰ ਵੀ ਇਹਨਾਂ ਵੱਲੋਂ ਇਹ ਸੇਵਾ, ਬਹੁਤ ਬਹੁਤ ਧੰਨਵਾਦ। ਲਾਈਵ ਦੀ ਸੇਵਾ ਹਰਜਿੰਦਰ ਸਿੰਘ USA, son of Sardar Gian Singh ji, ਔਰ ਉਹਨਾਂ ਦਾ ਵੀ ਧੰਨਵਾਦ। ਆਸ਼ੂ ਗਰੇਵਾਲ ਜਿਹੜੇ ਹੈ ਸੁਚੇਤ ਟੀਵੀ ਰਾਹੀਂ ਇਸ ਟਾਈਮ ਸਾਨੂੰ ਵੇਖ ਰਿਹਾ, ਕੇਵਲ ਸਿੰਘ ਜੀ ਮੋਤੀ ਕੇ USA ਔਰ ਬਿੱਲੂ USA and Sons, Bahadur Singh USA। Tent ਦੀ ਸੇਵਾ ਸਾਡੇ ਬਾਈ ਰਣਜੀਤ ਸਿੰਘ ਜੀ ਰਾਣਾ, ਜਿਨ੍ਹਾਂ ਦਾ ਬਹੁਤ ਹੀ ਵਧੀਆ ਟੈਂਟ ਹੈ। ਵਾਹ ਵੀ ਵਾਹ, ਵਾਹ ਵੀ ਵਾਹ। ਇੱਧਰ ਦੋਵਾਂ ਦਾ ਫੈਸਲਾ ਲਗਭਗ ਹੋਣ ਵਾਲਾ ਹੀ ਹੈ। ਸੋ ਪਰਲੀ ਕੁਸ਼ਤੀ ਦਾ ਫੈਸਲਾ ਹੋ ਗਿਆ ਤੇ ਹੁਣ ਲਿੰਬਰ ਭਲਵਾਨ ਜੀ, ਆਹ ਧਿਆਨ ਰੱਖੋ, ਸਨੀ ਵਾਲੀ ਕੁਸ਼ਤੀ ਚੱਲ ਰਹੀ ਹੈ।
ਬਾਈ ਪੰਡਤ
31,000 ਦੀ ਕੁਸ਼ਤੀ।
ਤੇ ਜਸ਼ਨ ਯਾਰ ਸਾਨੂੰ ਤਾਂ ਦੇਖਦਾ ਜੀ, ਸਾਡੇ ਮੂਹਰੇ ਭਲਵਾਨੋ ਰੱਜ ਘੱਟ ਪਾਓ ਜਰਾ, ਕਿਉਂਕਿ ਬਹੁਤ ਵੱਡੀਆਂ ਕੁਸ਼ਤੀਆਂ, ਬਹੁਤ ਵੱਡੇ ਫੈਸਲੇ ਆ।
ਬਈ ਬਹਿ ਜਾਓ, ਬਹਿ ਜਾਓ।
ਸੋ ਬਹੁਤ ਵਧੀਆ ਕੁਸ਼ਤੀਆਂ ਜਿਹੜੀਆਂ ਖਾੜਾ ਪਾਤਸ਼ਾਹ ਦੇ ਵਿੱਚ ਦਿਖਾਈਆਂ ਜਾ ਰਹੀਆਂ। ਹਰ ਕੁਸ਼ਤੀ ਦੇ ਫੈਸਲੇ। ਉਧਰਲੇ ਪਾਸੇ ਕੁਸ਼ਤੀ ਜਿਹੜੀ ਹੈ Sunny Ramewal ਦੀ ਵੀ ਖਾੜੇ 'ਚ ਸ਼ੁਰੂ ਹੋ ਗਈ ਹੈ। ਨੀਲੇ ਰੰਗ ਦੇ ਲੰਗੋਟੇ 'ਚ Sunny Ramewal ਤੇ ਨਾਲ Sandeep Ghugi ਕਾਲੇ ਰੰਗ ਦਾ ਲੰਗੋਟਾ, ਖਾੜਾ ਭਾਲਟਾ ਨੇੜੇ ਮਾਲਪੁਰ ਜ਼ਿਲ੍ਹਾ ਹੁਸ਼ਿਆਰਪੁਰ। ਉਹਨਾਂ ਦੀ ਕੁਸ਼ਤੀ ਵੀ ਖਾੜੇ ਦੇ ਵਿੱਚ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ।
ਵਾਹ ਜੀ ਵਾਹ। ਚੋਟੀ ਦੇ ਮੱਲ, ਚੋਟੀ ਦੀਆਂ ਕੁਸ਼ਤੀਆਂ।
ਬਈ ਜਸ਼ਨ ਪੱਟੀ ਆਓ ਖਾੜੇ ਦੇ ਵਿੱਚ, ਪਹਿਲਵਾਨ ਭੱਜ ਕੇ ਚਲੋ ਖਾੜੇ 'ਚ ਆ ਜਾਓ। ਤੇ ਪੰਡਤ ਭਾਲਟਾ ਇਹ ਵੀ ਖਾੜੇ 'ਚ ਆ ਜਾਓ ਪਹਿਲਵਾਨ ਜੀ।
3 ਨੰਬਰ ਪੜਕੇ ਦੀ ਕੁਸ਼ਤੀ ਵੀ ਆਪਾਂ ਉਹ ਪਰਲੇ ਪਾਸੇ ਵਾਹ ਵੀ ਵਾਹ, ਉਹ ਫੈਸਲਾ ਹੋ ਗਿਆ ਨਾ। ਸ਼ਾਬਾਸ਼।
ਠੀਕ ਹੈ ਜੀ, ਬਹੁਤ ਵਧੀਆ ਜੱਜਮੈਂਟ ਹੈ ਸਾਡੇ ਲੰਬਰ ਸ਼ਾਹ ਕੋਟੀ ਜੀ ਨਿਭਾ ਰਹੇ, ਉਹਨਾਂ ਦਾ ਸੀ ਤਹਿ ਦਿਲੋਂ ਧੰਨਵਾਦ। ਪੰਡਤ ਭਾਲਟਾ ਤੇ ਜਸ਼ਨ ਪੱਟੀ ਵੀ ਚਲੋ ਖਾੜੇ 'ਚ ਚੱਲੀ ਚਲੋ ਪਹਿਲਵਾਨੋ। ਪਰਲੇ ਪਾਸੇ ਰੈਫਰੀ ਸਾਹਿਬ ਖੜੇ ਉੱਧਰ ਸੜਕ ਵਾਲੀ ਪਾਸੇ, ਉਧਰ ਜਾ ਕੇ ਕੁਸ਼ਤੀ ਸ਼ੁਰੂ ਕਰੋ ਇਹਨਾਂ ਪਹਿਲਵਾਨਾਂ ਦੀ। ਹਾਂ ਲਿਆਓ ਸਨਮਾਨ, ਇੱਧਰ ਲਾਗੇ ਲਿਆਓ ਸਟੇਜ ਦੇ ਲਾਗੇ। ਸਾਡੇ ਬਿੱਲਾ ਬਰਾੜ ਪਹਿਲਵਾਨ ਜੀ ਦਾ ਸਨਮਾਨ ਹੋਣਾ, ਕਮਲ ਸ਼ੰਕਰ ਪਹਿਲਵਾਨ ਦਾ ਸਨਮਾਨ ਹੋਣਾ ਤੇ ਹੈਰੀ ਰਈਏਵਾਲ ਦਾ ਸਨਮਾਨ ਜਿਹੜਾ ਕੀਤਾ ਜਾਣਾ। ਇਹ ਵੱਡੇ ਸਨਮਾਨ ਜਿਹੜੇ ਅੱਜ ਉਹਨਾਂ ਵੱਡੇ ਮੱਲਾਂ ਨੂੰ ਦਿੱਤੇ ਜਾਣੇ ਆ ਜਿਹੜੇ ਵੱਡੇ ਅਖਾੜੇ ਵੀ ਚਲਾਉਂਦੇ ਆ, ਤੇ ਅੱਜ ਵੱਡੇ ਸਤਿਕਾਰ ਵੀ ਉਹਨਾਂ ਦੇ ਇਹ Kandola Kalan ਦੇ ਛਿੰਝ ਮੇਲੇ 'ਚ ਕਰਾਏ ਜਾ ਰਹੇ ਆ। ਆ ਵੱਡੀਆਂ ਦੋ ਕੁਸ਼ਤੀਆਂ ਚੱਲ ਰਹੀਆਂ। ਇਧਰਲੇ ਪਾਸੇ ਆਹ ਦੇਖਦੇ ਆ, ਇੱਕ ਪਾਸੇ ਸ਼ੁਭਮ ਕਹਿੰਦੇ ਰਈਏਵਾਲ ਦੀ ਧਰਤੀ ਦਾ ਪਹਿਲਵਾਨ ਹੈ ਤੇ ਨਾਲ ਕਹਿੰਦੇ ਪੰਮਾ ਪਹਿਲਵਾਨ ਆਲਮਗੀਰ ਦਾ ਬੇਟਾ। ਇਸ ਸਮੇਂ ਦੇਖਦੇ ਹਾਂ ਕਿ ਮੈਦਾਨ ਦੇ ਵਿੱਚ ਸ਼ਹਿਬਾਜ਼ ਹੈ, ਪਰਲੇ ਪਾਸੇ Sunny Ramewal ਤੇ ਨਾਲ ਕਹਿੰਦੇ ਸੰਦੀਪ ਆ ਘੁੱਗੀ ਕਹਿੰਦੇ ਪਿਆਰ ਦੇ ਨਾਲ। ਆ ਮਾਰੀ ਸੱਜੇ ਪੱਟ ਤੇ ਥਾਪੀ ਕਿ ਥਾਪੀ ਪੱਟਾਂ ਉੱਤੇ ਕਾਦੂ ਤੂੰ ਮਾਰਦਾ, ਪਤਾ ਲੱਗ ਜਾਣਾ ਤੋਲੇ ਹੋਏ ਭਾਰ ਦਾ। ਮੋਹਰੇ ਟੱਕਰ ਗਿਆ ਕੋਈ ਭੈੜੇ ਪਰਿਵਾਰ ਦਾ ਤੇ ਫੇਰ ਨਹੀਂ ਉਹ ਜੀ ਲੱਗਦਾ। ਘੋੜੀ ਘੋੜੀਆਂ ਚ ਭਜਾ ਕੇ ਭਾਵੇਂ ਦੇਖ ਲਈ, ਘਰੇ ਬੈਠੇ ਪਤਾ ਕੀ ਲੱਗਦਾ। ਅੱਜ ਤਾਂ ਕੰਦੋਲੇ ਦੇ ਛਿੰਝ ਮੇਲੇ 'ਚ ਹੀ ਪਤਾ ਲੱਗਣਾ ਹੈ। ਬਹੁਤ ਹੀ ਸ਼ਾਨਦਾਰ ਇਸ ਸਮੇਂ ਤਿੰਨ ਕੁਸ਼ਤੀਆਂ ਖਾੜੇ 'ਚ ਚੱਲ ਰਹੀਆਂ। ਰਕੇਸ਼ ਭੂਆ ਦਮੜੀ ਤੇ ਬਾਦਸ਼ਾਹ ਪੱਟੀ ਇਹ ਵੀ ਖਾੜੇ ਚਲੋ ਜੀ, ਦੋਨੋਂ ਪਹਿਲਵਾਨ ਇਹ ਵੀ ਮੱਲ ਤਿਆਰ ਹੋ ਕੇ ਖਾੜੇ ਦੇ ਵਿੱਚ ਚਲੋ। ਬਾਦਸ਼ਾਹ ਪੱਟੀ ਤੇ ਰਕੇਸ਼ ਭੂਆ ਦਮੜੀ ਫਗਵਾੜਾ।
ਉੱਥੇ Harjinder Singh ji USA, Ashu Grewal USA, Kewal Singh ji Moti ਕੇ USA, Bahadur Singh ji USA, Billu USA, Lakhvir Singh son of Channan Singh USA, ਇਹਨਾਂ ਪਰਿਵਾਰਾਂ ਦਾ ਵੀ ਧੰਨਵਾਦ ਹੈ, ਸਾਡੇ ਵੱਡੇ ਸਹਿਯੋਗੀ ਨੇ। ਔਰ ਸੱਬਾ ਜੱਸਾ ਔਰ ਮੀਕਾ ਬਾਈ, ਸਮਰਦੀਪ ਖੁਸ਼ਮਨ ਔਰ ਹਰਮਨ ਬਾਠ, ਗੁਰਜੀਤ ਪ੍ਰਦੀਪ USA, ਅੰਬੀ ਕੰਦੋਲਾ, ਇਹ ਸਾਰੇ ਇਟਲੀ ਵਾਲੇ ਵੀਰ ਇਸ ਟਾਈਮ ਲਾਈਵ ਦੇਖ ਰਹੇ। ਧੰਨਵਾਦ ਸਾਰੇ ਵੀਰਾਂ ਦਾ। ਉੱਥੇ ਮੈਂ ਧੰਨਵਾਦ ਕਰਦਾ ਭਿੰਦਾ ਯੂਕੇ, ਬਲਜੀਤ ਯੂਕੇ, Sunny ਯੂਕੇ ਔਰ ਪੰਡਤ ਟਹਿਲਚੰਦ ਜੀ ਯੂਕੇ, ਮੰਗਾ ਯੂਕੇ, ਤਰਲੋਚਨ ਸਿੰਘ ਯੂਕੇ, ਹਰੀ ਯੂਕੇ, ਕਮਲਜੀਤ ਸਿੰਘ ਯੂਕੇ। ਮਤਲਬ ਸਾਰੇ ਬਲੈਤੀਏ ਨੇ ਇੰਗਲੈਂਡ ਦੀ ਧਰਤੀ ਤੇ ਬੈਠੇ, ਵੱਡੇ ਮਾਣ ਸਤਿਕਾਰ ਸਾਰੇ ਵੀਰਾਂ ਵੱਲੋਂ ਆਏ ਹੈ ਔਰ ਵੱਡਾ ਸਹਿਯੋਗ ਇਹ ਛਿੰਝ ਵਿੱਚ ਹੈ। ਸਾਰਿਆਂ ਦਾ ਧੰਨਵਾਦ ਹੈ। ਉੱਥੇ ਮੋਹਨ ਸਿੰਘ ਜੀ ਸ਼ਹੀਦਾਂ ਵਾਲੇ, ਉਹਨਾਂ ਦੇ ਪਰਿਵਾਰ ਦਾ, ਔਰ ਰਿੱਕੀ ਪੰਡਤ, ਬਲਵੀਰ ਫੌਜੀ ਤੇ ਬੁੱਗੋ ਝਿੰਗੜ ਸਾਹਿਬ, ਇਹਨਾਂ ਦਾ ਵੀ ਬਹੁਤ ਸਹਿਯੋਗ ਹੈ।
ਹਾਂ ਮੱਖਣ ਜੀ, ਇੱਕ ਮਾਨ ਸਨਮਾਨ ਕੀਤੇ ਜਾਣੇ ਆ ਇੱਥੇ ਪਹਿਲਵਾਨੀ ਦੀ ਦੁਨੀਆ ਦੇ ਸੁਪਰ ਡੁਪਰ ਪਹਿਲਵਾਨ ਬਿੱਲਾ ਬਰਾੜ ਪਹਿਲਵਾਨ, ਜਿਨ੍ਹਾਂ ਨੇ ਪੂਰੇ ਪੰਜਾਬ, ਹਿਮਾਚਲ ਕੇ ਹਿੰਦੁਸਤਾਨ ਦੇ ਦੰਗਲਾਂ 'ਚ ਬੱਲੇ ਬੱਲੇ ਕਰਾਈ।
ਧੰਨਵਾਦ ਜੀ।
ਇੱਕ ਵਾਰੀ ਤਾੜੀਆਂ ਬਈ ਖੁੱਲ ਕੇ ਮਾਰੋ ਇਸ ਮੱਲਾਂ ਦੇ ਨਾਂ, ਜਿਨ੍ਹਾਂ ਨੇ ਆਪ ਪੱਟਾਂ ਦੇ ਜ਼ੋਰ ਨਾਲ ਪਹਿਲਵਾਨੀ ਕੀਤੀ ਆ। ਤੇ ਅੱਜ ਵੱਡਾ ਮਾਣ ਸਨਮਾਨ ਜਿਹੜਾ ਕੰਦੋਲੇ ਦੇ ਦੰਗਲ ਦੇ ਵਿੱਚ ਦੇਖੋ ਕੀਤਾ ਜਾ ਰਿਹਾ। ਸਾਡਾ ਬਿੱਲਾ ਬਰਾੜ ਵੱਡੇ ਪਹਿਲਵਾਨ ਹੈ, ਉਹਨਾਂ ਦਾ ਵੀ ਵੱਡਾ ਮਾਣ ਸਨਮਾਨ ਜਿਹੜਾ ਸਾਡੇ ਵੀਰਾਂ ਵੱਲੋਂ ਕੀਤਾ ਜਾ ਰਿਹਾ ਹੈ। ਇਸ ਸਮੇਂ ਚੋਟੀ ਦੇ ਸਤਿਕਾਰ ਹੈ ਤੇ ਚੋਟੀ ਦੀਆਂ ਕੁਸ਼ਤੀਆਂ। ਅਗਲੀ ਕੁਸ਼ਤੀ ਸੋਨੂ ਹੇਰਾ ਤੇ ਜੀਤਾ ਸੰਗਰੂਰ, ਇਹ ਵੀ ਪਹਿਲਵਾਨ ਚਲੋ ਅਖਾੜੇ ਦੇ ਵਿੱਚ ਵੀ ਦੋਨੋਂ ਪਹਿਲਵਾਨ। ਹਾਂ ਬਈ, ਹੈਰੀ ਪਹਿਲਵਾਨ ਰਈਏਵਾਲ, ਉਹ ਵੀ ਆ ਕੇ ਆਪਣਾ ਮਾਨ ਸਨਮਾਨ ਲੈ ਲੈਣ। ਹੈਰੀ ਰਈਏਵਾਲ।
ਵਾਹ ਜੀ ਵਾਹ। ਸਰਤੇਜ ਸਿੰਘ ਜੀ ਗਰੇਵਾਲ, ਗੁਰਰਾਜ ਸਿੰਘ ਜੀ ਲੰਬੜਦਾਰ, ਜਗਜੀਤ ਸਿੰਘ ਜੀ ਜੱਸੀ ਕਿੰਦਾ, ਵੀਰ ਸ਼ਾਹੀ ਔਰ ਬਹਾਦਰ ਰੋਡੇਕੇ ਔਰ ਜੋਗੀ ਰਾਜ ਜੀ ਪੰਡਤ ਸਾਹਿਬ, ਧੰਨਵਾਦ ਹੈ ਸਾਰੇ ਵੀਰਾਂ ਦਾ।
ਲਓ ਜੀ, ਹੈਰੀ ਰਈਏਵਾਲ, ਇਸ ਪਹਿਲਵਾਨ ਦਾ ਵੀ ਮਾਨ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ। ਬਿੱਲਾ ਪਹਿਲਵਾਨ ਜੀ ਦਾ ਬਹੁਤ ਬਹੁਤ ਧੰਨਵਾਦ। ਹਾਂ, ਤੇ ਕਮਲ ਕੋਚ ਸ਼ੰਕਰ, ਉਹ ਵੀ ਆ ਕੇ ਆਪਣਾ ਮਾਨ ਸਨਮਾਨ ਲੈਣ ਜੀ। ਕਮਲ ਜੀ ਆਓ, ਵੱਡੀਆਂ ਜ਼ਿੰਮੇਵਾਰੀਆਂ ਵੱਡੇ ਅਖਾੜੇ ਚਲਾਉਂਦੇ ਆ, ਉਹਨਾਂ ਦਾ ਵੀ ਵੱਡਾ ਸਤਿਕਾਰ ਅੱਜ ਦੇਖੋ ਟਰੋਫੀਆਂ ਨਾਲ, ਸੋਨੇ ਵਾਂਗੂ ਚਮਕਦੀਆਂ ਟਰੋਫੀਆਂ ਦੇ ਨਾਲ ਇਹ ਵੱਡੇ ਮਾਨ ਸਨਮਾਨ ਜਿਹੜੇ ਵੱਡੇ ਅਖਾੜੇ ਵੀ ਚਲਾਉਂਦੇ ਆ ਤੇ ਵੱਡੇ ਮੱਲ ਵੀ ਆ ਤੇ ਵੱਡਾ ਸਤਿਕਾਰ ਵੀ ਅੱਜ ਕੰਦੋਲਾ ਕਲਾਂ ਦੇ ਛਿੰਝ ਮੇਲੇ ਦੇ ਵਿੱਚ ਕੀਤਾ ਜਾ ਰਿਹਾ ਹੈ। ਕਮਲ ਸ਼ੰਕਰ ਉਸਤਾਦਾਂ ਦੇ ਉਸਤਾਦ ਹੈ।
ਰਾਮ ਸਿੰਘ ਜੀ USA, Amba USA, Bant Singh ji Canada, Hari Gandam Canada, Makhan Singh ji Lakha Canada, ਉੱਥੇ ਸਾਡੇ ਸ਼ਾਮਾ ਚੀਮਾ, ਸ਼ਾਮਾ ਕੰਦੋਲਾ ਕੈਨੇਡਾ ਤੋਂ ਔਰ ਬੂਟੇ ਚੀਮੇ ਦਾ ਚਾਚਾ, ਬਹੁਤ ਬਹੁਤ ਧੰਨਵਾਦ ਜੀ।
ਬਈ ਸੋਨੂ ਹੇਰਾ ਹੱਥ ਖੜਾ ਕਰੋ ਜੀ ਪਹਿਲਵਾਨ ਅਖਾੜੇ 'ਚ। ਤੇ ਜੀਤਾ ਸੰਗਰੂਰ, ਕਿ ਸਾਡਾ ਜ਼ਿਲ੍ਹਾ ਸੰਗਰੂਰ, ਅਸੀਂ ਬੜੇ ਆ ਮਸ਼ਹੂਰ। ਹਾਂ, ਕੰਮ ਕਰਕੇ ਦਿਖਾਏ ਹੁਣ। ਹਾਂ, ਦੀਪਕ ਕਾਗਰਨ ਜਿਸ ਗੱਭਰੂ ਨੌਜਵਾਨ ਨੇ ਪੁਆਇੰਟ ਬਣਾ ਕੇ ਕੁਸ਼ਤੀ ਦਾ ਫੈਸਲਾ ਕੀਤਾ। ਆ ਵੀ ਜਲਦੀ ਚੁੰਮਾ ਸ਼ਾਹਕੋਟ ਤੇ ਸੋਨੂ ਸਰਸਾ ਆਓ ਜੀ, ਇਹ ਵੀ ਅਖਾੜੇ ਜਾਓ, ਅਸੀਂ ਫੋਟੋ ਕਰਾਉਣੀ ਆ ਜਲਦੀ। ਰਜੇਸ਼ ਲੁਧਿਆਣਾ, ਕਾਲਾ ਭਾਲਟਾ, ਚਲੋ ਖਾੜੇ 'ਚ ਵੀ ਦੋਨੋਂ ਪਹਿਲਵਾਨ, ਚਲੋ ਚਲੋ, ਫਿਰ ਵੀ ਦੋ ਕੁਸ਼ਤੀਆਂ ਰਹਿ ਗਈਆਂ। ਸੋ ਸਾਡੇ ਕਮਲ ਪਹਿਲਵਾਨ ਜੀ ਸ਼ੰਕਰ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕਮਲ, ਕਮਲ, ਗੱਲ ਸੁਣ ਕੇ ਜਾਇਓ।
ਆਓ ਜੀ, ਅਗਲੀ ਕੁਸ਼ਤੀ ਦੇ ਦੋਨੋਂ ਪਹਿਲਵਾਨ ਸਾਡੇ ਲਾਗੇ ਆ ਜਾਓ ਜੀ।
ਖੁਸ਼ਪਾਲ ਨੂੰ ਮਿਲੋ। ਕਮਲ ਮੇਰਾ ਵੀ ਛੋਟਾ ਭਾਈ।
ਅਗਲੀ 31,000 ਦੀ ਕੁਸ਼ਤੀ ਹੋਣੀ ਆ, ਮੰਗਾ ਯੂਕੇ, ਤਰਲੋਚਨ ਯੂਕੇ ਤੇ ਪਿਰਥੀ ਕੰਦੋਲਾ ਦੇ ਪਰਿਵਾਰ ਵੱਲੋਂ ਇਹ 31,000 ਦੀ ਕੁਸ਼ਤੀ। ਚੁੰਮਾ ਸ਼ਾਹਕੋਟ ਤੇ ਸੋਨੂ ਸਰਸਾ ਲਾਗੇ ਆਓ ਜੀ, ਦੋਨੋਂ ਸਟੇਜ ਦੇ ਲਾਗੇ ਇੱਧਰ ਆ ਜਾਓ। ਇਹ ਵੀ ਕੁਸ਼ਤੀ ਦੀ ਹੱਥ ਜੋੜੀ ਕਰਾ ਕੇ ਫੋਟੋ ਕਰਾ ਦਈਏ। ਸੋਨੂ ਸਰਸਾ ਸਾਡੇ ਲਾਗੇ ਪੁੱਜ ਗਿਆ, ਚੁੰਮਾ ਸ਼ਾਹਕੋਟ ਆ ਜਾ ਵੀ ਜਲਦੀ। ਤਾਂ ਮੈਂ ਬੇਨਤੀ ਕਰਨੀ ਹੈ ਪ੍ਰਬੰਧਕ ਕਮੇਟੀ ਨੂੰ, ਮੰਗਾ ਯੂਕੇ, ਤਰਲੋਚਨ ਯੂਕੇ, ਪਿਰਥੀ ਕੰਦੋਲਾ ਪਰਿਵਾਰ ਵੱਲੋਂ 31,000 ਦੀ ਕੁਸ਼ਤੀ ਜਿਹੜੀ ਕਰਾਈ ਜਾਣੀ ਹੈ, ਉਹ ਪਰਿਵਾਰ ਜ਼ਰੂਰ ਖਾੜੇ ਦੇ ਵਿੱਚ ਆ ਕੇ ਹੱਥ ਜੋੜੀ ਕਰਾ ਕੇ।
3 ਨੰਬਰ ਦਾ ਪਟਕਾ ਜੀ, ਇਹ 3 ਨੰਬਰ ਦਾ ਪਟਕਾ 31,000 ਦੀ ਕੁਸ਼ਤੀ ਹੈ।
ਹਾਂ, 3 ਨੰਬਰ ਦਾ ਪਟਕਾ 31,000 ਦਾ ਪਟਕਾ ਹੈ। ਆ ਵੀ ਚੁੰਮੇ, ਜਲਦੀ ਆ ਜਾਇਆ ਕਰੋ ਸਰਸਿਆ।
ਸਾਡੇ ਭਾਈ, ਇੱਕ ਮਿੰਟ ਭਾਜੀ, ਤਰਪ੍ਰੀਤ ਸਿੰਘ ਜੀ ਉੱਪਲ ਖਾਲਸਾ, ਜਿੱਥੇ 28 ਸਤੰਬਰ ਨੂੰ ਬਹੁਤ ਵੱਡਾ ਕੁਸ਼ਤੀ ਦੰਗਲ ਹੋ ਰਿਹਾ, ਉਹ ਵੀ ਪਹੁੰਚ ਗਏ ਨੇ ਔਰ ਨਾਲ ਲਖਵੀਰ ਸਿੰਘ ਜੀ ਸ਼ੀਰ ਸਾਹਿਬ, ਉਹ ਵੀ ਪਹੁੰਚ ਚੁੱਕੇ ਨੇ।
ਹਾਂ, ਸ਼ਹੀਦ ਆਜਮ ਸਰਦਾਰ ਭਗਤ ਸਿੰਘ
ਚੱਡਾ ਸਾਹਿਬ ਵੀ ਪਹੁੰਚ ਚੁੱਕੇ, welcome ਜੀ ਆਇਆਂ। ਔਰ ਸਰਦਾਰ ਪਰਮਜੀਤ ਸਿੰਘ ਜੀ ਪੰਮੀ ਸਾਹਿਬ, ਚੇਅਰਮੈਨ ਸਾਹਿਬ, ਉਹ ਵੀ ਪਹੁੰਚ ਚੁੱਕੇ ਆ। ਸੋ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਹੈ। ਨਹੀਂ,
ਆਜੋ ਆਜੋ ਬਈ ਚੁੰਮੇ, ਜਲਦੀ ਆਜੋ। 31,000 ਦੀ ਕੁਸ਼ਤੀ, ਸੋਨੂ ਸਰਸਾ ਖਾੜਾ ਧੁਲੇਤਾ, ਉਧਰ ਸਨੀ, ਤਾੜੀਆਂ ਮਾਰਦੇ Sunny Ramewal ਨੇ ਕੁਸ਼ਤੀ ਜਿਹੜੀ ਜਿੱਤ ਲਈ।
ਬੱਲੇ ਬੱਲੇ ਹੋ ਗਏ ਬਈ, ਇੱਕ ਵਾਰ ਤਾੜੀ ਮਾਰੋ ਗੱਜ ਕੇ। Sunny ਰਾਮੇਵਾਲੀਆ ਜੇਤੂ ਰਿਆ ਬਈ, Sunny Ramewal ਜੇਤੂ ਰਿਆ। ਸੋ ਇੱਕ ਵਾਰ ਜ਼ਰੂਰ ਦੱਸ ਦਿਆਂ ਕਿ ਉੱਚ ਕੋਟੀ ਦੇ ਮੱਲ 28 ਸਤੰਬਰ
ਹਾਂਜੀ, ਆਓ ਜਲਦੀ ਸਾਡੇ ਲਾਗੇ। ਮੰਗਾ ਯੂਕੇ, ਤਰਲੋਚਨ ਯੂਕੇ, ਪਿਰਥੀ ਕੰਦੋਲਾ, ਜਿਨ੍ਹਾਂ ਪਰਿਵਾਰਾਂ ਵੱਲੋਂ 3 ਨੰਬਰ ਦੀ 31,000 ਦੀ ਕੁਸ਼ਤੀ ਕਰਾਉਣੀ ਹੈ। ਮੱਖਣ ਸ਼ੇਰਪੁਰ ਜੀ, ਬੁਲਾਓ ਉਸ ਪਰਿਵਾਰ ਨੂੰ, ਫੋਟੋ ਕਰਾ ਲਈਏ ਜਲਦੀ।
ਜੀ ਪਰਿਵਾਰ ਆ ਜਾਵੇ ਜੀ ਜਿਹੜਾ ਤੁਸੀਂ ਨਾਂ ਲਿਆ। ਮੈਂ ਇੱਕ ਵਾਰ ਫਿਰ ਤੋਂ ਮੰਗਾ ਯੂਕੇ, ਤਰਲੋਚਨ ਯੂਕੇ, ਪਿਰਥੀ ਕੰਦੋਲਾ ਦੇ ਪਰਿਵਾਰ ਨੂੰ ਬੇਨਤੀ ਕਰਦਾ, ਉਹ ਸੁਰਿੰਦਰ ਚੁੰਮਾ ਸ਼ਾਹਕੋਟ ਤੇ ਸੋਨੂ ਸਿਰਸਾ ਦੇ ਦਰਮਿਆਨ ਇਹ ਕੁਸ਼ਤੀ ਹੈ। ਪਰਿਵਾਰ ਨੂੰ ਬੇਨਤੀ ਜਲਦੀ ਆ ਕੇ ਫੋਟੋ ਕਰਾ ਲਓ। ਉੱਥੇ ਦੱਸਦੇ ਜਾਈਏ, 28 ਸਤੰਬਰ ਨੂੰ, 27 ਤੇ 28 ਨੂੰ ਭਗਤ ਰੱਖਾ ਸਿੰਘ ਜੀ ਉੱਪਲ ਮੈਮੋਰੀਅਲ ਸਟੇਡੀਅਮ ਉੱਪਲ ਖਾਲਸਾ, ਜਿੱਥੇ ਬਹੁਤ ਵੱਡਾ।